ਤੁਸੀਂ ਵੇਖਿਆ ਹੋਵੇਗਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਸੜਕਾਂ ਦੇ ਕਿਨਾਰੇ ਸੜਕਾਂ ਦੇ ਕਿਨਾਰੇ ਲੋਕਾਂ ਨੇ ਵੱਢ ਦਿੱਤੇ ਆ, ਜਿਸ ਦੇ ਨਾਲ ਕਿਸੇ ਪਿੰਡ ਵਿੱਚ ਵੀ ਚਲੇ ਜਾਈਏ ਤਾਂ ਗੱਡੀ ਜਿਹੜੀ ਆ ਉਹ ਡਿੱਗਣ ਦਾ ਖਤਰਾ ਰਹਿੰਦਾ, ਜੇ ਟਰਾਲੀ ਆ ਤਾਂ ਡਿੱਗਣ ਦਾ ਖਤਰਾ ਰਹਿੰਦਾ, ਤਾਂ ਕੋਈ ਨਾ ਕੋਈ ਐਕਸੀਡੈਂਟ ਜਿਹੜਾ ਉਹ ਵਾਪਰਦਾ ਰਹਿੰਦਾ। ਪਹਿਲੇ ਤਾਂ ਦੱਸ ਦਈਏ ਕਿ ਸਰਕਾਰਾਂ ਨੂੰ ਹੁਣ ਜਿਹੜੀ ਸੜਕਾਂ ਦੀ ਚੌੜਾਈ ਆ ਉਹ ਵਧਾਉਣੀ ਪਏਗੀ, ਕਿਉਂਕਿ ਕਨਵੈਂਸ ਵੱਧ ਗਏ ਨੇ, ਟ੍ਰੈਫਿਕ ਵੱਧ ਗਈ ਆ। ਔਰ ਜੇ ਗੱਲ ਕਰੀਏ ਤਾਂ ਇਸ ਪਿੰਡ ਵਿੱਚ ਜਿੱਥੇ ਆਪਾਂ ਖੜੇ ਆ, ਇਹ ਪਿੰਡ ਜੋ ਹੈ ਹੁਸ਼ਿਆਰਪੁਰ ਜ਼ਿਲ੍ਹੇ ਦਾ ਭੁਲੇਖਾ ਪਾਉਂਦਾ ਕਿ ਜਿਵੇਂ ਇਹ ਹੁਸ਼ਿਆਰਪੁਰ ਜ਼ਿਲ੍ਹੇ 'ਚ ਆਪਾਂ ਖੜੇ ਆ। ਇਹ ਹੁਸ਼ਿਆਰਪੁਰ ਜ਼ਿਲ੍ਹਾ ਨਹੀਂ ਹੈ, ਇਹ ਗੁਰਦਾਸਪੁਰ ਜ਼ਿਲ੍ਹਾ ਹੈ ਔਰ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਕੋਠੇ ਮਜੀਠੀ। ਜੇ ਗੱਲ ਕਰੀਏ ਤੇ ਇਹ ਕੋਠੇ ਪਿੰਡ ਹੈ ਔਰ ਦੂਸਰਾ ਪਿੰਡ ਮਜੀਠੀ ਹੈ, ਜਿਸ ਨਾਂ ਨਾਲ ਇਹ ਪਿੰਡ ਜਾਣੇ ਜਾਂਦੇ ਆ ਔਰ ਬਹਿਰਾਮਪੁਰ ਦੇ ਕੋਲ ਹੈ। ਜੇ ਗੱਲ ਕਰੀਏ ਤਾਂ ਇਹਨਾਂ ਲੋਕਾਂ ਨੇ ਵੇਖੋ ਸਿਆਣਪ ਕੀ ਹੈ ਜਾਂ ਸਮਝਦਾਰੀ ਕੀ ਹੈ ਜਾਂ ਇੱਕ ਕਾਬਲੀਅਤ ਕੀ ਹੈ। ਕਾਬਲੀਅਤ ਇੱਥੋਂ ਦਿਖਾਈ ਦਿੰਦੀ ਆ ਕਿ ਆਹ ਸੜਕ ਦਾ ਕਿਨਾਰਾ ਟਾਈਲਾਂ ਲਗਾ ਕੇ ਪੂਰਾ ਬਣਾਇਆ, ਵੱਢਿਆ ਨਹੀਂ, ਟਾਈਲਾਂ ਬਣਾ ਕੇ ਪੂਰਾ ਬਣਾਇਆ ਔਰ ਨਿਕਾਸ ਜਿਹੜਾ ਹਟਵਾਂ ਬਣਾਇਆ। ਧੰਨਵਾਦ ਕਰਦੇ ਆ ਉਹਨਾਂ ਲੋਕਾਂ ਦਾ, ਕੋਲ ਵਾਲੀਆਂ ਜ਼ਮੀਨਾਂ ਵਾਲਿਆਂ ਦਾ, ਕਿ ਜਿਹੜਾ ਨੇ ਇਹਦੇ ਵਿੱਚ ਮੱਲੋ ਮੱਲੀ ਨਹੀਂ ਕੀਤੀ ਕਿ ਸਾਡੀਆਂ ਮੱਲਾਂ ਵੱਜ ਜਾਣ, ਕਿਉਂਕਿ ਉਹਨਾਂ ਨੇ ਵੀ ਸਹਿਯੋਗ ਕੀਤਾ, ਉਹ ਵੀ ਇਸੇ ਪਿੰਡ ਦੇ ਰਹਿਣ ਵਾਲੇ ਨੇ। ਤਾਂ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਪਿੰਡ, ਨੱਬੇ ਪਰਸੈਂਟ ਪਿੰਡ ਜੋ ਹੈ ਇਹੀ ਕਰਦੇ ਨੇ ਕਿ ਸਾਰੀਆਂ ਜ਼ਮੀਨਾਂ ਜਿਹੜੀਆਂ ਕਿਨਾਰੇ ਵਾਹ ਲੈਂਦੇ ਆ ਤੇ ਕਿਨਾਰਿਆਂ ਨਾਲ ਪੰਡ ਨਹੀਂ ਪੈਂਦੀ, ਜਦੋਂ ਕੋਈ ਟਰਾਲੀ ਡਿੱਗ ਜਾਂਦੀ ਆ ਤਾਂ ਫਸਲ ਮਾਰੀ ਜਾਂਦੀ ਆ। ਉਹ ਸਿਆਣਪ ਉਦੋਂ ਕੰਮ ਆਉਂਦੀ ਆ ਔਰ ਕਿਤੇ ਨਾ ਕਿਤੇ ਉਹ ਮੂਰਖਤਾ ਕਰਦੇ ਨੇ ਜਿਹੜੇ ਸੜਕਾਂ ਦੇ ਕਿਨਾਰੇ ਵੱਢਦੇ ਨੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਈਏ ਕਿ ਇਸ ਪਿੰਡ ਦੇ ਵਿੱਚ, ਇਸ ਕੋਠੇ ਪਿੰਡ 'ਚ ਖੜੇ ਆ, ਸੜਕ ਦੇ ਦੋਨੋਂ ਕਿਨਾਰੇ ਇਹਨਾਂ ਨੇ ਜੋ ਲਾਈ ਆ ਟਾਇਲ ਲਗਾਈ ਆ, ਟਾਇਲ ਵੇਖ ਸਕਦੇ ਹੋ ਲੱਗੀ, ਇਹ ਇਹਨਾਂ ਨੇ ਟਾਇਲ ਲਗਾ ਕੇ ਬਰਾਬਰ ਕਰ ਦਿੱਤਾ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਗੰਦਗੀ ਨਹੀਂ ਪਾਈ ਆ। ਔਰ ਇਸੇ ਹੀ ਪਿੰਡ ਦੀ ਜ਼ਰੂਰਤ ਦਾ ਸਾਧਨ ਹੈ, ਇਸੇ ਪਿੰਡ ਦੀਆਂ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ। ਔਰ ਜਦੋਂ ਇਸ ਪਿੰਡ 'ਚ ਆਏ ਆ ਤਾਂ ਸਾਨੂੰ ਹੁਸ਼ਿਆਰਪੁਰ ਜ਼ਿਲ੍ਹੇ ਦਾ ਜਾਂ ਕਪੂਰਥਲੇ ਜ਼ਿਲ੍ਹੇ ਦਾ ਭੁਲੇਖਾ ਪਿਆ, ਕਿਉਂਕਿ ਕਪੂਰਥਲੇ ਜ਼ਿਲ੍ਹੇ ਵਿੱਚ ਜਿੱਥੇ ਜ਼ਿਆਦਾਤਰ ਨੱਬੇ ਪਰਸੈਂਟ ਆਪਣੇ ਲੁਬਾਣਾ ਭਰਾ ਰਹਿੰਦੇ ਨੇ, ਲੁਬਾਣੇ ਭਰਾਵਾਂ ਦੇ ਪਿੰਡ ਇਸੇ ਤਰ੍ਹਾਂ ਦੇ ਨੇ। ਔਰ ਇਸ ਪਿੰਡ 'ਚ ਗੱਲ ਕਰੀਏ ਤਾਂ ਇੱਥੇ ਵੀ ਲਗਭਗ ਨੱਬੇ ਪਰਸੈਂਟ ਲੋਕ ਲੁਬਾਣੇ ਭਰਾ ਹੀ ਰਹਿੰਦੇ ਨੇ, ਜਿਨ੍ਹਾਂ ਨੇ ਇੱਕ ਕਾਮਯਾਬੀ ਕੀਤੀ ਆ, ਇੱਕ ਨਾਂ ਰੋਸ਼ਨ ਕੀਤਾ ਕਿ ਇਸ ਪਿੰਡ ਦੇ ਵਿੱਚ ਸਫਾਈ ਜਿਹੜੀ ਆ ਉਹਦਾ ਪੂਰਾ ਧਿਆਨ ਰੱਖਿਆ ਗਿਆ। ਤੁਸੀਂ ਵੇਖ ਸਕਦੇ ਹੋ ਕਿ ਇੱਕ ਗੱਡੀ ਇੱਧਰ ਦੀ ਆਈ ਆ ਔਰ ਦੂਸਰੀ ਉੱਧਰ ਦੀ। ਸਰਦਾਰ ਜੀ ਥੋੜਾ ਸਾਈਡ ਤੇ ਹੋ ਜਾਓ। ਇੱਕ ਗੱਡੀ ਹੋਰ ਆਈ ਆ। ਇਹ ਗੱਡੀਆਂ ਵੇਖ ਸਕਦੇ ਹੋ ਕਿ ਐਵੇਂ ਓਵਰਟੇਕਿੰਗ ਕਰਦੇ ਆ, ਕੋਈ ਨੁਕਸਾਨ ਨਹੀਂ ਹੈ, ਕੋਈ ਕੁਛ ਨਹੀਂ ਹੈ, ਕਿਉਂਕਿ ਕਿਨਾਰੇ ਜਿਹੜੇ ਆ ਪ੍ਰੋਪਰ ਰੱਖੇ ਆ। ਔਰ ਇੱਥੇ ਪਿੰਡ ਦੇ ਵਸਨੀਕ ਖੜੇ ਨੇ, ਸਰਦਾਰ ਜੀ ਖੜੇ ਆ ਜੀ। ਸਰਦਾਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਕਿਵੇਂ ਵੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਸਫਾਈ ਆਪਾਂ ਵੇਖ ਕੇ ਰੁਕ ਗਏ ਆ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚ ਜਾਂ ਕਪੂਰਥਲਾ ਜ਼ਿਲ੍ਹੇ 'ਚ ਨੱਬੇ ਪਰਸੈਂਟ ਲੋਕ ਜਿਹੜੇ ਆ ਲੁਬਾਣੇ ਭਰਾ ਰਹਿੰਦੇ ਨੇ ਔਰ ਉਹਨਾਂ ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਹੀ ਨੇ। ਕਿ ਤੁਸੀਂ ਵੀ ਉਹੀ ਨਕਲ ਕੀਤੀ ਏ?
ਇਹ ਸਾਡਾ ਪਿੰਡ ਕੋਠੇ ਮਜੀਠੀ ਦੇ ਨਾਲ, ਕੋਠੇ ਮਜੀਠੀ ਉਧਰ ਹੈ ਤੇ ਇਹ ਕੋਠਾ ਕੋਠੇ ਪਿੰਡ ਸਾਡਾ ਇਹ ਆ, ਇਹ ਲੁਬਾਣਾ ਦਾ ਪਿੰਡ ਹੈ ਜੀ।
ਇਹ ਵੀ ਲੁਬਾਣਿਆਂ ਦਾ ਪਿੰਡ ਹੈ, ਇਸੇ ਕਰਕੇ ਇਹ ਜਿਹੜੀ ਕਾਬਲੀਅਤ ਸਾਹਮਣੇ ਆਈ ਏ।
ਲੁਬਾਣਾ ਲੁਬਾਣਾ ਹਾਂਜੀ ਹਾਂ ਹਾਂਜੀ ਹਾਂਜੀ ਤੇ ਇੱਥੇ ਸਾਡਾ ਨੱਬੇ ਪਰਸੈਂਟ ਲੁਬਾਣਾ ਦੀ ਆਬਾਦੀ ਆ, ਦਸ ਪਰਸੈਂਟ ਆਪਣੇ ਦੂਸਰੇ ਆਪਣੇ ਭਰਾ ਭਾਈਚਾਰਾ।
ਹੋਰ ਭਾਈਚਾਰਾ ਇੱਥੇ ਰਹਿੰਦਾ
ਹਾਂਜੀ, ਤੇ ਇਸ ਕਰਕੇ ਸਾਡੇ ਜਿਹੜੇ ਘਰਾਂ ਦੇ ਜਿਹੜੇ ਸਾਹਮਣੇ ਜਿਹਨਾਂ ਦੀ ਆ ਘਰ ਆ, ਜਿਹਨਾਂ ਦੇ ਕੋਈ ਵੀ ਆ, ਇਹ ਸਾਫ਼ ਸਫਾਈ ਬਹੁਤ ਹੀ ਅੱਛੇ ਤਰੀਕੇ ਨਾਲ ਕਰਦੇ ਨੇ। ਤੇ ਸਾਡੇ ਜਿਹੜਾ ਆਲੇ ਦੁਆਲੇ ਆ ਛੱਡਿਆ ਏਰੀਆ, ਇੰਟਰਲੋਕ ਟਾਇਲ ਟਾਇਲ ਲਾਈ ਆ ਤੇ ਬਹੁਤ ਵਧੀਆ ਕੰਮ ਕਰਦੇ ਆ। ਕੋਈ ਸਾਫ਼ ਸਫਾਈ ਵੱਲ ਬਹੁਤ ਹੀ ਧਿਆਨ ਇਹਨਾਂ ਦਾ।
ਤੇ ਜ਼ਿਆਦਾਤਰ ਲੋਕ ਐਨ ਆਰ ਆਈ ਵੀ ਹੋਣਗੇ ਇਸ ਪਿੰਡ ਦੇ।
ਕੁਛ ਐਨ ਆਰ ਆਈ ਵੀ ਹੈ ਜੀ, ਸਾਰੇ ਲੋਕ ਆ, ਮਾਸਟਰ ਆ, ਟੀਚਰ ਆ, ਬੈਂਕ ਵਾਲੇ ਆ, ਸਾਰੇ ਹਰ ਇੱਕ ਹੈ ਵਾ ਜੀ ਇੱਥੇ।
ਤੇ ਜਿਹੜੇ ਪਿੰਡਾਂ ਦੇ ਲੋਕ ਕਈ ਤੁਸੀਂ ਵੇਖਿਆ ਹੋਵੇਗਾ ਕਿ ਸੜਕਾਂ ਦੇ ਕਿਨਾਰੇ ਵਾਹੁੰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦਿਓਗੇ?
ਇਹ ਕੁਛ ਪਿੰਡ ਹੁੰਦੇ ਨੇ, ਉਹ ਉਹ ਕੀ ਕਰਦੇ, ਕਿਨਾਰੇ ਵਾਹ ਕੇ ਨਾ ਤੇ ਉਹ ਕੁਝ ਉਹ ਸੋਚਦੇ ਵੀ ਸਾਡੀ ਪੈਲੀ ਜ਼ਿਆਦਾ ਬਣ ਜਾਏਗੀ, ਪੈਲੀ ਘਟੇਗੀ, ਵਧੇਗੀ ਨਹੀਂ ਹੈ। ਉਹਨਾਂ ਲੋਕਾਂ ਨੂੰ ਚਾਹੀਦਾ ਵੀ ਆਪਣਾ ਜਿਹੜਾ ਛੱਡਿਆ ਸਰਕਾਰੀ ਜਗ੍ਹਾ ਉਹ ਛੱਡ ਦੇਣੀ ਚਾਹੀਦੀ ਆ, ਪਹਿਲੀ ਤਾਂ ਗੱਲ ਇਹ ਸਫਾਈ ਰੱਖਣੀ ਚਾਹੀਦੀ ਆ, ਸਾਧ ਰੱਖਣਾ ਚਾਹੀਦਾ ਇਹ ਆਪਣਾ।
ਤੇ ਇਸ ਤਰ੍ਹਾਂ ਸਫਾਈ ਰੱਖਣੀ ਚਾਹੀਦੀ ਆ, ਕਦੇ ਨਾ ਕਦੇ ਆਪਣਾ ਸਾਧਨ ਖੜਾ ਹੋ ਜਾਂਦਾ ਹੈ।
ਇਹ ਪਿੰਡ ਦੀ ਸਾਫ਼ ਸਫਾਈ ਲੋਕੀ ਵੀ ਆ ਕੇ ਦੇਖਦੇ ਵੀ ਵਾਕਿਆ ਇਸ ਪਿੰਡ ਦਾ ਕੋਈ ਹੈ ਵਾ ਚੀਜ਼। ਸਾਡੇ ਜਿਹੜੇ ਸਰਪੰਚ ਆ ਬਹੁਤ ਹੀ ਵਧੀਆ ਬੰਦੇ ਆ, ਉਹ ਜੋ ਵੀ ਪੈਸਾ ਸਰਕਾਰ ਕੋਲ ਆਉਂਦਾ ਬੜੇ ਅੱਛੇ ਤਰੀਕੇ ਨਾਲ ਲਾਉਂਦੇ ਨੇ।
ਤੇ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ, ਤੁਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਬਹੁਤ ਪਿੰਡਾਂ 'ਚ ਵਿਚਰਦੇ ਹੋ ਤੇ ਕਾਫੀ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਵੇਖਣ ਨੂੰ ਨਹੀਂ ਮਿਲਦੀਆਂ, ਗੁਰਦਾਸਪੁਰ ਜ਼ਿਲ੍ਹੇ 'ਚ ਖਾਸ ਕਰ ਨਹੀਂ ਮਿਲਦੀਆਂ ਨਾ।
ਹਾਂਜੀ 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 ਉਹ ਮਿਲਦੇ ਕੁਛ ਹੈ ਵਾ ਪਿੰਡ ਜਿਹੜੇ ਉਹ ਕੀ ਕਰਦੇ, ਪੈਲੀ ਵੱਢ ਕੇ ਨਾ ਨਾਲ ਨਾਲ ਵੱਢੀ ਜਾਂਦੇ ਵੱਢੀ ਜਾਂਦੇ। ਸਾਡੇ ਇਹ 'ਚ ਆਮ ਹੈ ਨਹੀਂ ਹਿਸਾਬ ਕਿਤਾਬ।
ਤੁਹਾਡੇ ਇਹ ਕੰਮ ਹੈ ਨਹੀਂਗਾ।
ਨਹੀਂ ਜੀ, ਸਾਡੇ ਨਹੀਂ, ਸਾਡੇ ਵਧੀਆ ਲੋਕ ਆ, ਐਸੀ ਗੱਲ ਨਹੀਂ।
ਤੇ ਜੇ ਗੱਲ ਕਰੀਏ ਤਾਂ ਇਹ ਕੋਠੇ ਪਿੰਡ ਹੈ, ਕੋਠੇ ਮਜੀਠੀ, ਜ਼ਿਲ੍ਹਾ ਗੁਰਦਾਸਪੁਰ ਦਾ ਔਰ ਬਹਿਰਾਮਪੁਰ ਦੇ ਕੋਲ ਪੈਂਦਾ ਔਰ ਦੀਨਾਨਗਰ ਹਲਕੇ 'ਚ ਪੈਂਦਾ। ਜੇ ਦੀਨਾਨਗਰ ਹਲਕੇ ਦੀ ਗੱਲ ਕਰੀਏ ਤਾਂ ਨੱਬੇ ਪਰਸੈਂਟ ਪਿੰਡ ਉਹ ਨੇ ਜਿਨ੍ਹਾਂ ਨੇ ਸੜਕਾਂ ਦੇ ਕਿਨਾਰੇ ਵਾਹੇ ਹੋਏ ਆ, ਜਿਨ੍ਹਾਂ ਨੇ ਗੰਦਗੀ ਪਾਈ ਹੋਈ ਆ, ਜਿਨ੍ਹਾਂ ਨੇ ਸਾਰੇ ਹੀ ਖੱਡੇ ਪਾਏ ਹੋਏ ਨੇ। ਔਰ ਜੇ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਇਸ ਪਿੰਡ ਦੀ ਸ਼ਲਾਘਾ ਕਰਨੀ ਬਣਦੀ ਆ ਜਾਂ ਨਹੀਂ ਬਣਦੀ, ਕਮੈਂਟਾਂ ਦੇ ਰਾਹੀਂ ਆਪਣੇ ਸੱਜਣਾਂ ਨੂੰ ਬੇਨਤੀ ਕਰਦੇ ਹਾਂ, ਆਪਣੇ ਚਾਹਣ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਕਮੈਂਟਾਂ ਰਾਹੀਂ ਇਸ ਪਿੰਡ ਦਾ ਧੰਨਵਾਦ ਕਰੋ, ਇਹਨਾਂ ਲੋਕਾਂ ਦਾ ਧੰਨਵਾਦ ਕਰੋ ਕਿ ਜਿਹਨਾਂ ਲੋਕਾਂ ਨੇ ਇਸ ਪਿੰਡ ਦੀ ਇੱਕ ਜੋ ਪ੍ਰੋਪਰ ਹੈ, ਪ੍ਰੋਪਰ ਪਰੰਪਰਾ ਦੇ ਮੁਤਾਬਕ ਇਹ ਸਭ ਕੁਝ ਬਣਾ ਕੇ ਰੱਖਿਆ ਹੋਇਆ, ਕਿਉਂਕਿ ਇਹ ਪਿੰਡ ਦੀ ਇੱਕ ਪਰੰਪਰਾ ਹੁੰਦੀ ਆ। ਕਹਿੰਦੇ ਆ ਕਿ ਢੇਰਾਂ ਤੋਂ ਪਿੰਡ ਪਛਾਣੇ ਜਾਂਦੇ ਆ ਕਿ ਪਿੰਡ ਦੇ ਵਿੱਚ ਕੌਣ ਵੱਸਦੇ ਆ। ਜੇ ਕਿਸੇ ਨੇ ਰਿਸ਼ਤਾ ਵੀ ਕਰਨਾ ਹੋਵੇ ਕਿਸੇ ਦਾ ਤਾਂ ਪਿੰਡਾਂ ਦੇ ਵਿੱਚ ਫਿਰਨੀਆਂ ਤੋਂ ਪਛਾਣੇ ਜਾਂਦੇ ਆ ਕਿ ਇਹ ਪਿੰਡ ਵੱਸਦਾ ਜਾਂ ਨਹੀਂ ਵੱਸਦਾ। ਇਹ ਪਿੰਡ ਦੀ ਇੱਜ਼ਤ ਹੈ, ਇਹ ਪਿੰਡ ਦੀ ਸ਼ੋਭਾ ਏ, ਕੋਠੇ ਪਿੰਡ ਹੈ ਔਰ ਜਦੋਂ ਮਰਜ਼ੀ ਕੋਈ ਆ ਕੇ ਵੇਖ ਸਕਦਾ ਔਰ ਜੇ ਕਿਸੇ ਨੇ ਸਿੱਖਿਆ ਲੈਣੀ ਹੋਵੇ ਤਾਂ ਸਪੈਸ਼ਲ ਇੱਥੇ ਆ ਸਕਦਾ, ਆ ਕੇ ਸਿੱਖਿਆ ਲੈ ਸਕਦਾ ਕਿ ਵਾਕਈ ਪਿੰਡ ਜੋ ਹੈ ਇਸ ਵੇਲੇ ਤਾਰੀਫ ਦੇ ਕਾਬਲ ਹੈ। ਇਹ ਪਿੰਡ ਗੁਰਦਾਸਪੁਰ ਜ਼ਿਲ੍ਹੇ ਦਾ ਔਰ ਬਹਿਰਾਮਪੁਰ ਦੇ ਕੋਲ ਪੈਂਦਾ, ਦੀਨਾਨਗਰ ਹਲਕੇ 'ਚ ਪੈਂਦਾ। ਔਰ ਹਰ ਪਿੰਡ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਹੈ ਕਿ ਸਿੱਖਿਆ ਲੈਣ ਵਾਸਤੇ ਇਸ ਪਿੰਡ ਦੇ ਵਿੱਚੋਂ ਦੀ ਲੰਘੋ ਔਰ ਇਸ ਪਿੰਡ ਦੇ ਵਿੱਚ ਆ ਕੇ ਇੱਕ ਵਾਰ ਸਿੱਖੋ ਕਿ ਕਿਵੇਂ ਜਿਹਾ ਵਸੇਵਾ ਹੋਣਾ ਚਾਹੀਦਾ, ਕਿਵੇਂ ਜੀਆਂ ਪਿੰਡ ਦੀਆਂ ਗਲੀਆਂ ਤੇ ਕਿਵੇਂ ਜੀਆਂ ਪਿੰਡ ਦੀਆਂ ਸੜਕਾਂ ਹੋਣੀਆਂ ਚਾਹੀਦੀਆਂ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਸਰਪੰਚਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਰਪੰਚਾਂ ਨੇ ਆਪਣੀਆਂ ਗਰਾਂਟਾਂ ਜਿਹੜੀਆਂ ਪ੍ਰੋਪਰ ਸਮੇਂ ਸਿਰ ਔਰ ਵਧੀਆ ਜਗ੍ਹਾ ਦੇ ਉੱਤੇ ਵਰਤੀਆਂ ਨੇ। ਨਹੀਂ ਤਾਂ ਕਈ ਸਰਪੰਚ ਜਿਹੜੇ ਆ ਅੱਜ ਵੀ ਬਦਨਾਮੀ ਖੱਟਣ ਦੇ ਵਿੱਚ ਬੈਠੇ ਹੋਏ ਨੇ। ਅੱਜ ਵੀ ਉਹਨਾਂ ਨੂੰ ਪੰਜ ਦੇ ਨਾਲ ਪੰਜ ਹੋਰ ਸਾਲ ਚਾਹੀਦੇ ਨੇ, ਫੇਰ ਕਹਿੰਦੇ ਅਸੀਂ ਇਦਾਂ ਦਾ ਕਰ ਦਿਆਂਗੇ। ਲੇਕਿਨ ਜੋ ਕਾਬਲ ਨਹੀਂ ਹੈ ਉਹਨਾਂ ਕਦੇ ਵੀ ਨਹੀਂ ਕਰਨਾ, ਚਾਹੇ ਸੌ ਸਾਲ ਸਰਪੰਚੀਆਂ ਕਰ ਲੈਣ। ਸਾਰੇ ਸਰਪੰਚਾਂ ਦੇ ਜਿਹੜੇ ਆ ਇਹੋ ਜਿਹੇ ਸੁਭਾਅ ਨਹੀਂ ਹੋ ਸਕਦੇ, ਸਾਰੇ ਪਿੰਡਾਂ ਦੇ ਇਹੋ ਜਿਹੇ ਸੁਭਾਅ ਨਹੀਂ ਹੋ ਸਕਦੇ। ਲੇਕਿਨ ਸਿੱਖਣ ਵਾਸਤੇ ਕੋਠੇ ਮਜੀਠੀ ਪਿੰਡ, ਇਸ ਕੋਠੇ ਪਿੰਡ ਵਿੱਚ ਆਉਣਾ ਪਏਗਾ। ਔਰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਮੂਰਖਾਂ ਤੱਕ ਪਹੁੰਚ ਸਕੇ ਜਿਹੜੇ ਮੂਰਖ ਸੜਕਾਂ ਦਾ ਕਿਨਾਰਾ ਵੱਢਦੇ ਆ, ਜਿਹੜੇ ਸੜਕਾਂ ਵੱਢ ਕੇ ਨਾਸ ਕਰ ਦਿੰਦੇ ਆ ਸੜਕਾਂ ਦਾ ਔਰ ਕਿਨਾਰੇ ਜਿਹੜੇ ਆ ਵੱਢ ਲੈਂਦੇ ਆ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
呢個係嘅沙。